ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Akash.ajnala, ਤੁਸੀਂ ਵੇ- ਵੇਖ ਰਹੇ ਹੋ ਅਜਨਾਲਾ ਟੂ chandigarh the vlog ਤੇ ਇਹ ਪਾਰਟ ਹੈਗਾ ਦੂਜਾ। ਤੇ ਮੈਂ ਚੰਡੀਗੜ੍ਹ ਪਹੁੰਚਿਆ ਹੋਇਆ ਤੇ ਚੰਡੀਗੜ੍ਹ ਦੇ ਵਿੱਚ ਅ, ਜਿਹਦੇ ਕੋਲ ਜਾਣਾ ਸੀ ਮੈਂ, ਉਹ ਭੱਜ ਗਿਆ ਵਾ ਸ਼ੇਰ। ਤੇ ਮੈਂ ਤੁਹਾਨੂੰ ਦਿਖਾਊਂਗਾ ਅੱਗੇ ਅੱਗੇ। ਤਿਆਰ ਹੋਣਾ ਹਾਲੇ, ਅਸੀਂ ਜਾਣਾ ਵਾ ਅ, ਵੱਡੇ ਬਾਈ ਕੋਲ ਜਾਣਾ ਵਾ, ਫਿਰ ਜਾਣਾ ਵਾ ਦੀਦੀ ਕੋਲ ਤੇ ਫਿਰ ਕਿਤੇ ਘੁੰਮਣ ਦੀ ਸਲਾਹ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ। ਤੇ ਸਕਦੇ ਜਿਹੜਾ ਸ਼ਰਮਾਉਣ ਦਿਆ ਸੀ ਮੁੰਡਾ, ਮੈਂ ਮੁੱਛਾਂ ਕੁੰਡੀਆਂ ਕਰਨ ਦਿਆ
ਤੇ ਸਫਾਈ
ਵੀ ਇਹ ਕਿਸ ਤਰ੍ਹਾਂ ਦਾ ਲੱਗਣ ਦਿਆ ਬੰਦਾ। ਤੇ ਮੋਮੋਸ ਦੀ ਰੇਹੜੀ ਕਦੋਂ ਦੀ ਸ਼ੁਰੂ ਕੀਤੀ ਲਾਉਣੀ, ਸਮਝ ਹੀ ਗਏ ਹਨਾ। ਤੇ ਆਪਾਂ ਹੁਣੇ ਤਿਆਰ। ਮੈਂ ਤੁਸੀਂ ਇਹਦੀ ਸ਼ਕਲ ਵੇਖੋ ਤੇ ਤੁਹਾਨੂੰ ਲੱਗਦਾ ਹੋਊਗਾ ਵੀ ਅੱਜ ਇਹਨੇ ਪੈ- ਪਾਠ ਕਰਨਾ ਆ।
ਕਰਨਾ ਹੈ, ਕਰਨਾ ਹੈ। ਹੁਣ ਤਾਂ ਸਫਾਈਆਂ ਚੱਲ ਰਹੀਆਂ ਫਿਰ
ਸਫਾਈਆਂ ਚੱਲ ਰਹੀਆਂ ਜੋ ਕਿ ਰਾਹੀ ਸਰ ਦੇ ਪੱਖੇ ਸਾਫ਼ ਕਰਦੇ ਨੇ, ਅੱਜ ਘਰ ਦੇ ਪੱਖੇ ਸਾਫ਼ ਹੋ ਰਹੇ ਨੇ।
ਨਾ ਰਾਹੀ ਦੇਣੀ ਮੈਂ।
ਕਿਉਂ ਨਹੀਂ ਕੀਤੇ?
ਮੈਂ ਕੀਤੀ।
ਇਕੱਠੇ ਗਏ।
ਚੱਲ ਪੱਖਾ ਦੇ।
ਚਲੋ ਹੌਲੀ ਹੌਲੀ ਹੁੰਨੇ ਤਿਆਰ। ਤਿਆਰ ਹੋਣ ਲੱਗੇ ਟਾਈਮ ਲੱਗਦਾ ਵਾ।
ਹੌਲੀ ਹੌਲੀ ਤਿਆਰ ਹੋਊ।
ਇੱਕ ਉਹ ਵਾਲ, ਇੱਕ ਲੱਤ ਪਹਿਲਾਂ ਘੁੰਮਦੇ ਰਹੋ।
ਉਹਨਾਂ ਨੇ ਨਾ
ਹੋਇਆ ਕਰ ਸਫਾਈ ਫਿਰ ਜਿਹੜੀ ਕਰਨੀ ਯਾਰ।
ਇੱਥੇ ਤਾਂ ਮੈਂ ਕਰਤੀ, ਦੂਜੇ ਪੱਖੇ ਦੀ ਵੀ ਕਰਤੀ ਆ।
ਨਹੀਂ ਆ ਵੇ ਦਾਗ ਪਿਆ।
ਕਿੱਥੇ ਪਿਆ?
ਹਾਂ, ਇਧਰ ਕਰਿਆ।
ਆ
ਕਿੱਥੇ ਪਿਆ? ਇੱਥੇ ਕੰਮ ਨਹੀਂ ਕਰ ਦਿੰਦੀਆਂ।
ਇਹ
ਦੇਖੋ ਗਾਇਸ, ਕੰਮ ਕਰ ਰਿਹਾ ਗਾਇਸ।
ਬਹੁਤ ਕੰਮ ਕਰਦਾ ਬੰਦਾ।
ਕੁੜੀ ਐਸ਼ਾ ਕਰੂਗੀ ਐਸ਼ ਤੇਰੀ ਓ।
ਮੇਰੀ ਉਂਗਲੀ, ਯਾਰ ਮੇਰੀ ਉਂਗਲੀ।
ਬਸ ਬਸ, ਕੁੱਟਣਾ ਨਹੀਂ, ਕੁੱਟਣ ਬੱਚਿਆਂ ਨੂੰ ਕੁੱਟਦਾ ਇਹ ਵੀਰ ਜੀ। ਵੀਰ ਜੀ ਤੁਸੀਂ ਦੇਖ ਸਕਦੇ ਜੇ, ਮੈਂ ਕਿਹਾ ਸੀ ਪ੍ਰਵਾਸੀ ਵੀਰਿਓ ਤੁਸੀਂ ਨਾ ਟਲਿਆ।
ਹਾਏ,
ਉਹ ਕੁੱਟਦਾ ਵਿਚਾਰੀ ਨੂੰ।
ਮੈਂ ਪੱਖੇ ਸਾਫ਼ ਕਰ ਮੈਂ ਨਹੀਂ ਕੁੱਟਿਆ।
ਉਂਗਲੀ ਮੋੜ ਦੇ।
ਨਹੀਂ ਤਿਆਰ।
ਪੱਖਾ ਲਾ ਦੇ ਹੁਣ ਜੇ।
ਮੀਂਹ ਬਹੁਤ ਪਿਆ ਸੀ ਕੱਲ੍ਹ ਵੈਸੇ ਚੰਡੀਗੜ੍ਹ 'ਚ ਪਹੁੰਚਿਆ।
ਚੱਲ ਚੱਲ ਉੱਤਰ।
ਜਿਹੜਾ ਅੱਧਾ ਰਾਸਤੇ ਦੇ ਵਿੱਚ ਜਿਹੜਾ ਟ੍ਰੇਨ ਦਾ ਸਫ਼ਰ ਕੀਤਾ ਮੈਂ ਵੀਡੀਓ ਦੇ ਵਿੱਚ ਨਹੀਂ ਮੈਂ ਸ਼ੋਅ ਕੀਤਾ, ਕਿਉਂਕਿ ਟ੍ਰੇਨ ਦੇ ਵਿੱਚ ਸਵਾਰੀਆਂ ਬੜੀਆਂ ਸੀ ਤੇ ਯਾਰ ਹੁਣੀ ਨਵੇਂ ਨਵੇਂ ਵਲੋਗਰ ਆ, ਤੁਹਾਨੂੰ ਪਤਾ ਹੀ ਆ ਵੀ ਐਡਾ ਨਹੀਂ ਸ਼ੋਅ ਕਰੀਦਾ ਵੀ ਵਲੋਗਰ ਹੈਗੇ, ਕਿਉਂਕਿ ਫੈਨਸ ਫੋਲੋਇੰਗ ਜਿਹੜੀ ਆ ਨਾ ਉਹ ਇਕੱਠੀ ਹੋ ਜਾਂਦੀ ਲੱਗ ਜਾ ਕੇ। ਕਾਲ
ਕਾਲ।
ਕੋਈ ਜਿਹਦੇ ਕਰਕੇ ਮੈਂ ਚੰਡੀਗੜ੍ਹ ਆਇਆ ਸੀ, ਇੰਨੀ ਦੂਰ ਆਪ ਮੈਨੂੰ ਬੁੱਕ ਮਿਲ ਗਈ। ਬੁੱਕ ਕਿਹੜੀ ਆ ਤੁਸੀਂ ਆਪ ਸਮਝ ਸਕਦੇ you know. ਹੁਣ ਇੱਕ ਬੰਦਾ ਨਹਾਉਣ ਡਿਆ ਆਪਣਾ। ਇਹਦੇ ਵਿੱਚ ਐਪਲੀਕੇਸ਼ਨ ਵੀ ਆ ਜਾਂ ਐਸੇ ਐਪਲੀਕੇਸ਼ਨ ਅੱਗੇ ਮਤਲਬ ਗ੍ਰਾਮਰ, ਉਰਦੂ ਦੀ ਗ੍ਰਾਮਰ ਆ ਇਹ।
ਲੋ ਜੀ, ਨਹਾ ਧੋ ਲਿਆ ਤੇ ਹੁਣ ਪੱਗ ਲੱਗੇ ਆ ਬੰਨਣ, ਤੇ ਪੱਗ ਬੰਨ ਕੇ ਤੇ ਹੁਣ ਜਾਣਾ ਵਾ ਗਗਨ ਕੋਲ, ਵੱਡੇ ਬਾਈ ਕੋਲ ਜਾਣਾ ਵਾ। ਫਿਰ ਉੱਧਰੋਂ ਅੱਜ ਬੰਨਾਂਗੇ ਗਿਆਰਾਂ ਪੇਚ ਵਾਲੀ ਪੱਗ। ਪੇਜ ਪੇ ਕਿਹਨੂੰ ਕਹਿੰਦੇ ਆ, ਬਾਜ ਵੀ ਹੈਗਾ ਆਪਣੇ ਕੋਲ, ਤੇ ਪਿੰਨਾਂ ਦੀ ਜ਼ਰੂਰਤ ਹੁੰਦੀ ਆ, ਪਿੰਨਾਂ ਆਪਾਂ ਲੈ ਕੇ ਆਵਾਂਗੇ, ਕੋਈ ਨਹੀਂ। ਲੋ ਜੀ, ਹੁਣ ਆਪਾਂ ਭਾਜੀ ਘਰੇ ਚੱਲੇ, ਦੀਦੀ ਘਰੇ ਚੱਲੇ ਆ, ਕਿਉਂਕਿ ਵੱਡਾ ਭਰਾ ਵੀ ਉੱਧਰ ਹੀ ਚੱਲ ਗਿਆ ਤੇ ਉਹਦਾ ਖਰਾਬ ਹੋ ਗਿਆ ਸੀ, ਅੱਜ ਆਪੇ ਚੱਲ ਪਿਆ, ਪਾਣੀ ਪੈ ਗਿਆ ਸੀ ਇਹਦੇ। ਇਹ ਇਹਨਾਂ ਦਾ ਗੈਰੇਜ। ਲੋ ਭਾਜੀ ਕੱਢੋ ਆ ਵੀ ਬੰਦ ਕਰੋ। ਆਹ ਵਾਲਾ ਵਲੋਗ ਥੋੜ੍ਹਾ ਜਿਹਾ ਛੋਟਾ ਬਣਨਾ, ਕਿਉਂਕਿ ਫਿਰ ਤੁਹਾਨੂੰ ਪਤਾ ਸਿਆਣੇ ਬੰਦਿਆਂ ਦੇ ਵਿੱਚ ਜਾ ਕੇ ਵਲੋਗ ਮੈਂ ਘੱਟ ਹੀ ਬਣਾਉਂਦਾ ਹੁੰਦਾ। ਚਲੋ ਕੋਈ ਨਹੀਂ, ਸਿਆਣਾ ਜੇ ਤੀਹਾਂ ਸਾਲਾਂ ਦਾ ਇਹ। ਮੈਚਿਓਰਿਟੀ ਵੇਖੋ ਇਹਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਚਲੋ ਬਾਬੇ, ਸਾਈਕਲ ਚੈੱਕ ਕਰੋ, ਚੌਂਕ 'ਚ ਖਲੋਤਾ। ਕਿਹਦਾ ਹੋਊਗਾ ਸਾਈਕਲ ਇਹ? ਹੋਰ ਬਸ ਪਹੁੰਚ ਹੀ ਚੱਲੇ ਆ। ਸਾਨੂੰ ਰਾਹ ਥੋੜਾ ਜਿਹਾ ਨਾ ਗਲਤ ਜਿਹਾ ਲੱਗਣ ਦਾ ਸੀ, ਅਸੀਂ ਫਿਰ ਲੋਕੇਸ਼ਨ ਹੀ ਮੰਗਾ ਲਈ। ਹੁਣ ਲੋਕੇਸ਼ਨ ਮੰਗਾ ਕੇ ਤੇ ਇੱਧਰੋਂ ਓਏ ਤੇ ਆਪਣਾ ਥਾਣਾ ਆਉਣਾ ਵਾ, ਥਾਣੇ ਦੇ ਨਾਲ ਹੀ ਗਲੀ ਜਾਣੀ। ਲੋਕੇਸ਼ਨ ਵੀ ਨਾਲ ਹੀ ਲਈ ਆ। ਛੱਡ ਕੇ ਚੱਲਾ ਜੇ ਮੈਨੂੰ ਹੁਣ। ਅਸੀਂ ਆ ਗਏ, ਜਾਣਾ। ਚਲੋ ਚੰਗਾ ਫਿਰ। ਵਲੋਗ ਨੂੰ ਨਾ ਵਲੋਗ ਤੁਹਾਨੂੰ ਵੀ ਲੈ ਆਂਦਾ ਨਾਲ।
ਮੈਂ ਚਾਵਲ ਪਏ ਪਾ ਕੇ ਜਾਨਵਰਾਂ ਨੂੰ, ਐਂ ਖਾ ਲੈਣਗੇ ਥੋੜੇ ਜਿਹੇ।
ਠੀਕ ਹੈ। ਉਹ ਉਦੋਂ ਦਾ ਜੋਂ ਚ ਨਾਲ ਦਾ ਤੁਰਿਆ, ਉਦੋਂ ਦਾ ਸ਼ੁਰੂ ਕੀਤਾ।
ਅੱਛਾ, ਆਹ ਤੇਰਾ ਚੈਨਲ ਹੈਗਾ ਨਾ।
ਹਾਂ,
ਮੌਸਮ ਵਧੀਆ ਹੋ ਗਿਆ।
जुगाड़, विकेट का जुगाड़ हो रहा है यहाँ पर, ये देखिए, ये देखिए, ये देखो, ऐसा लग रहा है पूरा विकेट है।
ਹੁਣ ਕਹਿ। ਹੂੰ
ये रियल मैच हो रहा है, ये बिल्कुल रियल मैच है।
ਹਾਂ, ਅਰਸ਼ਦੀਪ।
ਅੱਛਾ ਠੀਕ, ਚਲ ਅਸੀਂ ਬਾਲ ਖੜਾ ਜਾ।
ਚਲੋ
ਚਲੋ ਉੱਥੇ ਬੱਟਾ ਰੱਖ, ਬਾਲ ਖੜਾ।
ਅਸੀਂ ਵੀ ਥੋੜਾ ਖੇਡ ਲਈਏ।
ਓਏ ਸਾ ਪਿੱਛੇ ਜਾ, ਬਾਲ ਖੜਾ ਤਾ ਇੱਧਰ ਕਰ, ਇੱਧਰ ਹੋ।
ਮਾਨਾ ਡੈ ਗਈ ਆ।
ਪਿੱਛੇ ਗਿੱਲਾ ਨਹੀਂ।
ਕਹਿ ਵਾਕਈ ਆ ਗਿੱਲਾ ਕੰਮ ਇਧਰ।
ਸੁੱਕੀ ਜਗ੍ਹਾ ਤੇ ਮੈਂ ਤੈਨੂੰ ਕਹੀ ਨਾ ਡਿੱਗ ਜੂੰਗਾ।
ਇਹ ਆਲ ਹੈ। ਓਏ, ਓਕੇ ਹੋ ਗਿਆ। ਰੋਜ਼ ਇੱਥੇ ਖੇਡਦੇ? ਇਧਰ ਵੇ, ਇੱਧਰ ਇੱਧਰ ਦਿਖਾਈ ਇੱਧਰ। ਉਹ ਲੈ, ਆ ਗਿਆ। ਤੇਰੀ ਭਿੱਜ ਗਿਆ। ਤੇ ਹੋਰ
ਧਿਆਨ ਨਾਲ ਫੂਕ ਮਾਰ ਦੇ ਕੀ ਕਰਦੇ ਪਿੱਛੇ ਨੂੰ। ਹਾਂ, ਚੱਲ ਬਹਿ ਬਹਿ।
ਵਲੌਗ ਐਂਡ ਕਰ ਦਿਓ। ਲੀਲਾ ਹੁਣ ਥੋੜਾ ਸੁਣਨਾ। ਓ hello guys,
Bye. Hello guys. And vlog end.
ਐਦਾਂ ਹੀ ਬਸ। ਪਹਿਲਾਂ ਫੋਨ ਬੰਦ ਕਰ, ਫੋਨ ਬੰਦ ਕਰ, ਫੋਨ ਬੰਦ ਕਰਕੇ ਫੇਰ ਬੋਲ। ਉਹ
Bye guys. And vlog end.
ਬਸ ਲੈ, ਸਬਸਕ੍ਰਾਈਬ ਕਿਹਨੇ ਕਹਿਣਾ ਹੈ, ਲਾਈਕ ਕਿਹਨੇ ਕਹਿਣਾ ਹੈ, ਸ਼ੇਅਰ ਕਿਹਨੇ ਕਹਿਣਾ ਹੈ?
Subscribe करना, लाइक करना, शेयर करना,
ਹਾਂ, ਸਾਰੇ ਸਾਰੀਆਂ ਗੱਲਾਂ ਦੁਬਾਰਾ, ਸਾਰੀਆਂ ਗੱਲਾਂ ਦੁਬਾਰਾ।
फॉलो भी करना, इंस्टा पे भी फॉलो करना।
ਹਾਂ
जो गाना अपलोड करेंगे अभी।
ਹਾਂ, ਮੰਨ ਲਿਓ ਵੀਰ, ਸਾਰੇ ਮੁੰਡੇ ਦੀ ਗੱਲ ਮੰਨ ਲਿਓ। ਕਿਵੇਂ ਦਾ ਲੱਗਾ ਵਲੌਗ ਸਾਰੇ ਜ਼ਰੂਰ ਦੱਸਣਾ। ਦੋ ਪਾਰਟ ਦੇ ਵਿੱਚ ਵਲੌਗ ਕੀਤਾ, ਇੱਕ ਤੁਹਾਨੂੰ ਪਹਿਲਾਂ ਦੇਖ ਗਿਆ ਤੇ ਇੱਕ ਇਹ। ਸਤਿ ਸ੍ਰੀ ਅਕਾਲ।